ਆਇਲ ਚੇਂਜ ਕਰ ਰਹੇ ਏਅਰ ਕਲੀਨਰ ਦਾ ਬਾਈ ਜੀ।
ਓਕੇ ਜੀ, air cleaner.
Air grinder.
Air cleaner.
ਜਾਂਦਾ ਗੇਅਰਾਂ 'ਚ, ਪਹਿਲੇ ਗੇਅਰ 'ਚ ਲਾਇਆ ਹੋਇਆ। ਹੁਣ ਕਾ ਬੋਲਾ।
ਐਬਸੋਲੂਟਲੀ ਅਸੀਂ ਆਇਲ ਚੇਂਜ ਕਰ ਰਹੇ ਏਅਰ ਕਲੀਨਰ ਦਾ ਬਾਈ ਜੀ।
ਓਕੇ ਜੀ, air cleaner.
Air grinder.
Air cleaner.
ਨਾ ਸਹੀ ਹੈ, ਜ਼ਰੂਰੀ ਹੈ ਸਾਫ਼ ਕਰਨਾ ਤਾਂ।
ਛੱਡ ਦੇ।
ਕੀ?
ਇਹ ਕਦੇ ਤੇ ਨਾ ਚੌਥੇ ਪੰਜਵੇਂ ਚੌਥੇ ਦਿਨ ਅਸੀਂ ਤੇਲ ਬਦਲ ਦਿੰਦੇ ਹਾਂ।
ਚਲੋ ਸਹੀ ਗੱਲ ਆ ਫਿਰ ਤਾਂ।
ਵੀ ਐਸਾ ਹੋ ਜਾਂਦਾ।
ਬਾਲਾ ਹੀ ਭੈੜਾ ਹਾਲ ਹੁੰਦਾ ਵਾ ਇਹਦਾ ਤਾਂ। ਜੇ ਤੂੰ ਉਦੋਂ ਜਿਹੜਾ ਦਵਿੰਦਰ ਨੇ ਖੋਲਿਆ ਦੀ ਬਾਣੀ, ਜੇ ਤੂੰ ਉਹ ਦੇਖ ਲੈਂਦਾ, ਉਹਦਾ ਮਿੱਟੀ ਹੋਈ ਦੀ ਨੀਰੀ ਬਣੀ। ਕਿੰਨੇ ਘੰਟੇ ਹੋ ਗਏ? ਚਾਰ ਸੌ ਪਲੱਸ ਘੰਟਾ ਤਾਂ ਹੋ ਗਿਆ ਹੈ।
ਲਗਭਗ।
ਲਗਭਗ ਉਹ ਹੋਏਗਾ ਸਮਝ ਹੈ। ਨਾ ਨਾ, ਕਾਪੀ ਨਹੀਂ ਦਿਖਾਉਣੀ ਹੈਗੀ ਭੈਣ ਚੋ, ਨਜ਼ਰਾਂ ਬਹੁਤ ਭੈੜੀਆਂ ਨੇ ਲੋਕਾਂ ਦੀਆਂ। ਕਿਉਂ ਬਾਣੀਆਂ?
ਮੈਂ ਐਤਕੀ ਤਾਂ ਨਜ਼ਾਰਾ ਆ ਗਿਆ।
ਹੂੰ, ਅੱਛਾ, ਗੱਲ ਨਜ਼ਾਰਾ ਆ ਗਿਆ।
ਰੀਪਰ ਵਾਲਿਆਂ ਤੋਂ ਵਧੀਆ ਰਹਿ ਜਾਊਗਾ ਤਕਰੀਬਨ।
ਹਾਂ ਨਾ ਸਹੀ ਆ, ਵਧੀਆ ਯਾਰ। ਰੀਪਰ ਵਾਂਗ ਤਾਂ ਦੋ ਟਰੈਲੀਆਂ ਹੋਰ ਲਟਰ ਪਟਰ ਸੰਦ ਤਾਂ ਨਹੀਂ ਖਿੱਚਣੇ ਪੈਂਦੇ, ਇੱਕ ਸੰਦ ਆ, ਚੱਕੋ ਲੈ ਜਾਓ।
ਅਰੇ ਇੱਕ ਹੋਰ ਆ, ਉਹ ਤੜਕੀ ਕੋਈ ਬਲੇਟ ਪਾ ਲਾ, ਕੁਛ ਕਰ ਲਾ।
ਇਹਦੇ ਦਾ
ਇਹ ਡੀਜ਼ਲ ਬਾਹਰ ਭੱਜੋ।
ਹਾਂ, ਇਹਦਾ ਕੋਈ ਹੈ ਨਹੀਂ ਇੰਨਾ ਲੰਬਾ ਚੌੜਾ ਕੰਮ ਜਾਣਾ, ਬਸ ਮਿੱਟੀ ਆ ਜਿਹੜੀ ਥੋੜੀ ਜਿਹੀ ਖਾਣੀ ਪੈਂਦੀ ਆ।
ਨੌਲੇਜ ਹੋਣੀ ਚਾਹੀਦੀ ਹੈ ਮਾੜੀ ਜੀ, ਖੇਤ ਪੱਧਰ ਹੋ ਜੇ ਨਾ ਬੰਦ ਕੰਮ ਚੱਲੀ ਜਾਂਦਾ।
ਹੂੰ ਉਹ ਤਾਂ ਹੈ ਹੀ ਆ। ਟਰੈਕਟਰ ਦੇ ਟਾਇਰ ਦਿਖਾਉਣਾ ਤੁਹਾਨੂੰ ਨਵਾਂ, ਦੇਖ ਕਿੰਨੇ ਟਾਇਰ ਚੱਕ ਕੇ ਦੇਖੋ।
ਕੁਛ ਨਹੀਂ ਹੁੰਦਾ ਜੇ ਚੱਲੂਗਾ ਚੱਕੂਗੀ।
ਹੂੰ
ਇਹ ਦਾਵਣ ਦੀ ਜਿਹੜੀ ਆਪਣੀ ਡਾਕਰ ਜ਼ਮੀਨ ਆ ਨਾ ਸੁੱਕੀ, ਉਹ ਚ ਚੱਕਦਾ, ਰੇਤੇ ਵਾਲੇ ਚ ਨਹੀਂ ਚੱਕਦਾ।
ਹਾਂ ਹਾਂ, ਉਹ ਤਾਂ ਹੈ ਹੀ।
ਦਾਵਣ ਵਾਲਿਆਂ ਚ ਜ਼ਿਆਦਾ ਚੱਕਦਾ।
ਰੇਤੇ ਵਾਲੇ ਤਾਂ ਇਹਨੇ ਕੀ ਚੱਕਣਾ।
ਹੂੰ।
ਉਹ ਲਿਆਉਣਾ ਦੀ ਬਾਣੀ, ਮੈਂ ਸਾਰਾ ਸੀਜ਼ਨ ਲੰਘ ਗਿਆ, ਤੁਸੀਂ ਉਹ ਨਹੀਂ ਲੈ ਕੇ ਆਏ।
ਕੀ?
ਉਹ ਵਾਲਾ
ਉਹ ਹੈਗਾ ਤੀ ਮਸ਼ੀਨ ਤੇ।
ਹਾਂ,
ਅੰਬਰਸਰ ਧਾਰ ਲਿਆ ਇੱਕ ਬੰਦੇ ਨੇ ਯਾਰ, ਕਹਿੰਦਾ ਮੈਨੂੰ ਦੇ ਦਿਓ।
ਅੱਛਾ
ਹੂੰ।
ਠੀਕ ਆ।
ਉਹ ਰੀਪਰ ਲੈ ਰਿਹਾ ਸੀ, ਕਹਿੰਦਾ ਅਸੀਂ ਦੇਖ ਲਿਆ ਉਹਨੇ ਮਸ਼ੀਨ ਝਾੜਦੇ ਉਹਦੇ ਨਾਲ।
ਹੂੰ ਜਿਵੇਂ ਬਾਣੀ ਜਿਵੇਂ ਮਿੱਟੀ ਲੱਗ ਜਾਂਦੀ ਹੈ ਨਾ ਪੂਰੇ ਇਹਦੇ ਵਿੱਚ, ਜਿਵੇਂ ਆਪਾਂ ਪਾਣੀ
ਡੀਜ਼ਲ ਨਾਲ ਕਰ ਸਕਦਾ।
ਹਾਂ।
ਮਾਰ ਦਈਏ, ਵਿੱਚ ਜਾਮਦੀ ਹੈ ਮਿੱਟੀ ਉਹ।
ਹੂੰ।
ਇਹਦਾ ਉਹਦਾ ਹਵਾ।
ਤੁਹਾਡੇ ਵਾਲਾ ਕਿੱਥੇ ਆ ਉਹ? ਕੋਕਲੀ ਲੈ ਗਿਆ ਦੀ ਡੈਡੀ।
ਫੋਰਮੈਨ ਸਾਹਿਬ, ਫੋਰਮੈਨ ਸਾਹਿਬ, ਉਹ ਫੋਰਮੈਨ ਸਾਹਿਬ ਜੀ, ਠੀਕ ਠਾਕ ਜੀ?
ਹਾਂ ਹਾਂਜੀ, ਭੌਂਕੋ।
ਬਾਕੀ ਪੀਟੀਓ ਸ਼ਾਫਟ ਬਾਰੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਕੋਲ ਤੋਂ
ਮਹਿੰਦਰੇ ਦੀ।
ਮਹਿੰਦਰੇ ਦੀ। ਇਹਨੂੰ ਚ ਚੰਗੀ ਤਰ੍ਹਾਂ ਨੌਲੇਜ ਹੈ ਇਹਨੂੰ ਪੀਟੀਓ ਸ਼ਾਫਟ ਦੀ।
ਹੋਰ ਟਰੈਕਟਰਾਂ ਬਾਰੇ ਨੌਲੇਜ, ਮਹਿੰਦਰੇ ਦਾ ਪੂਰਾ ਉਸਤਾਦ ਆ ਮੈਂ। ਹੂੰ। ਕੱਲ ਮਹਿੰਦਰੇ ਦੀ ਤਾਂ ਬਥੇਰੀ ਦੇਖ ਮਿਲੀ ਹੈ ਮੈਨੂੰ ਉੱਥੇ।
ਕਿਆ ਕੀ ਹੋ ਗਿਆ ਸੀ?
ਇਹ ਮੇਰੇ ਲਿੱਕੇ ਲਾਣ ਲੱਗੇ ਵੀਡੀਓ ਬਣਾਉਂਦਾ ਫਲਾਣਾ ਦੀ ਕਿਹੜਾ।
ਹਾਂ
ਮੈਂ ਡੈਡੀ ਨੂੰ ਕਹਿੰਦਾ, ਡੈਡੀ ਨੇ ਕਹਿੰਦੀ ਪਹਿਲੇ ਹਾਈ ਚ ਦੂਆ ਗੇਅਰ ਨਹੀਂ ਪਾਣਾ, ਕਦੇ ਦੂਆ ਹਾਈ ਠੋਕੇ, ਕਦੇ ਟਾਪ ਲੋ।
ਹਾਂ ਇਹ
ਮੈਂ ਵੀ ਦੱਸਤਾ ਮੈਂ ਡੈਡੀ ਨੂੰ।
ਕੀ ਜ਼ਹਿਰ ਹੋ ਜਾ।
ਦੋ ਹੀ ਪੋਲ ਖੋਲੀ ਗਈ ਉਹਨੂੰ ਉਹਦੇ।
ਤੇ ਬਾਬੇ ਆਪਾਂ ਆ ਗਏ ਸੀਗੇ ਹੁਣ ਖੇਤ, ਆਪਣੇ ਕਣਕ ਪਈ ਸੀਗੀ ਨਖਾਰਨ ਵਾਲੀ, ਆਪਾਂ ਉਹ ਕਰੀ ਜਾਂਦੇ ਆ ਨਾ ਸੈੱਟ, ਤੇ ਵਿੱਚ ਡਲੀਆਂ ਡੁਲੀਆਂ ਨੇ ਫੁੱਟ ਜਾਣਗੀਆਂ। ਤੇ ਇਹ ਰੀਪਰ ਵਾਲੀ ਕਣਕ ਹੈ ਆਪਣੀ ਵਾਲੇ ਪਈ ਸੀਗੀ, ਤੇ ਆਪਾਂ ਖੇਤ ਆ ਗਏ ਸੀਗੇ। ਆ ਕੱਲ ਰੂੜੀ ਕੱਢੀ ਸੀਗੀ ਆਪਾਂ, ਉਧਰ ਗੋਲੂ ਨਹੀਂ ਖੜੇ ਨੂੰ, ਚੱਲਦੇ ਆ ਉਧਰ। ਤੇ ਬਾਬੇ ਹੁਣ ਆਪਾਂ ਨੇ ਪਾ ਲਿਆ ਪੱਖਾ, ਹਵਾ ਚੱਲਦੀ ਨੀ। ਇਹ ਚੱਲੀ ਜਾਂਦਾ ਗੇਰਾਂ 'ਚ, ਪਹਿਲੇ ਗੇਅਰ 'ਚ ਲਾਇਆ ਹੋਇਆ। ਇੱਕ ਆਪਣਾ ਉਹ ਖੜਾ ਟਰੈਕਟਰ, ਕੋਈ ਨਹੀਂ। ਤੇ ਬਾਬੇ ਆਪਾਂ ਆ ਗਏ ਖੇਤ, ਗੋਲੂ ਉਹਨਾਂ ਦਾ ਚੱਲੀ ਜਾਂਦਾ ਟਰੈਕਟਰ ਆਪਣਾ। ਆਪਾਂ ਨੇ ਕੰਪਿਊਟਰ ਕਰਾ ਮਰਾਉਣਾ ਇੱਧਰ ਸਾਰੀ ਜ਼ਮੀਨ 'ਚ। ਦੇਖਦੇ ਆ ਕਿੰਨੇ ਕਿੱਲਿਆਂ 'ਚ ਮਾਰ ਦਿੰਦੇ ਅੱਜ ਇਹ। ਦੇਖੋ ਚੱਲਦਾ ਫਿਰ ਸਵਰਾਜ ਅੱਠ ਸੌ ਪਚਪਨ। ਕਰਾ ਲੈ ਕੇ ਆਉਣੇ ਆ ਪਾ ਕੇ। ਪਹਿਲਾਂ ਤਾਂ ਜਿੰਦਰਾ ਕੱਢਦੇ, ਜਿੰਦਰਾ ਪਾ ਉੱਥੇ ਮੋਟਰ ਤੇ ਕੱਢ ਦੇ, ਉੱਥੇ ਚੱਲ ਮੋਟਰ ਤੇ ਆਊਗੀ, ਆਉਂਦੀ ਆ ਯਾਰ। ਚੱਲ ਆ ਲੈ ਯਾਰ, ਚੱਲ ਉਹ ਉੱਥੇ ਕੱਢ ਦਿੰਦੇ ਇਹਨਾਂ ਦਾ। ਬ్రో ਲਿਸ਼ਕਾਂ ਦੇ ਕਿਵੇਂ ਮਾਰਦਾ, ਦੇਖੀ ਤੂੰ ਵੀਡੀਓ 'ਚ ਲਿਸ਼ਕੀ ਵਿਸ਼ਕੀ ਹੋਇਆ ਪਿਆ ਕੰਮ। ਤੇ ਬਾਬੇ ਉਹ ਆਪਾਂ ਆ ਕੇ ਕਰਾ ਪਾਉਣ, ਦਿਖਾਉਣਾ ਤੁਹਾਨੂੰ ਮੁੰਡੇ ਦੀ ਡਰਾਈਵਰੀ। ਦੇਖਾਂਗੇ ਸਿੱਧਾ ਲਾ ਦੇਗਾ ਬਿਲਕੁਲ। ਲੈ ਜਾ ਮੇਰੇ ਯਾਰ, ਚੱਲ ਚੱਲ ਡਰਾਈਵਰੀ ਚੈੱਕ ਕਰੇ ਤੁਸੀਂ ਮੁੰਡੇ ਦੀ। ਦਿਖਾਉਣਾ ਜਾ ਕੇ ਸਿੱਧਾ ਜਾ ਕਿਵੇਂ। ਵੈਰੀ ਗੁੱਡ ਬੇਟੇ। ਲੋ ਜੀ ਬਾਬਿਓ ਕਰਾ ਆਪਾਂ ਨੇ ਲਿਆ ਆਪਾਂ, ਕਈ ਵਾਰ ਲੋਡ ਲੂਡ ਪੈ ਜਾਂਦੀ ਆ ਹਨਾ। ਚਲੋ ਫਿਰ ਮਿੱਤਰੋ, ਆਹ ਗੁੱਟ ਥੋੜੀ ਡਾਊਨ ਆ, ਉਹ ਚੱਲੀ ਜਾਂਦਾ ਟਰੈਕਟਰ, ਆਪਾਂ ਇੱਥੇ ਖੜਾਉਣੇ ਜਾ। ਲੋ ਜੀ ਬਾਬਿਓ ਕਰਾ ਆਪਾਂ ਨੇ ਮਾਰਤਾ, ਦੋ ਚਾਰ ਕਰੇ ਖਿੱਚਣੇ ਸੀਗੇ।
ਬਾਬੇ ਆਹ ਤਾਂ ਹੋ ਗਿਆ ਖੇਤ ਆਪਣਾ ਪੱਧਰ, ਤੇ ਆ ਖੜਾ ਟਰੈਕਟਰ ਆਪਣਾ ਇੱਧਰ ਚੱਲੀ ਜਾਂਦਾ। ਆਪਣੇ ਲੱਗੀਆਂ ਨੇ ਰੌਣਕ ਮੇਲੇ। ਚੱਲਦੇ ਆ ਘਰੇ ਫਿਰ ਟਾਈਮ ਨਾਲ। ਆਉਂਦੇ ਨੇ ਫਾਦਰ ਸਾਹਿਬ ਤੇ ਗੋਲੂ ਦਾ ਡੈਡੀ, ਗੋਲੂ ਦਾ ਚਾਚਾ। ਆ ਪਹੀ ਬੰਨੀ ਆਪਣੇ ਨਵੀਂ। ਦਬ ਗਿਆ, ਦਬ ਗਿਆ, ਦਬ ਗਿਆ। ਤੇ ਬਾਬੇ ਚੱਲੀ ਜਾਂਦੇ ਨੇ ਆਪਣੇ ਕੰਪਿਊਟਰ ਘਰੇ। ਦੇਖੋ ਲੱਗੀਆਂ ਨੇ ਰੌਣਕਾਂ ਫੁੱਲ ਭਰ ਕੇ ਚੱਲਦਾ, ਭਰ ਕੇ। ਸ਼ਾਮਾਂ ਹੋ ਗਈਆਂ। ਦਬ ਗਿਆ, ਦਬ ਗਿਆ। ਉਧਰ ਆਪਣੇ ਵਾਲਾ ਚੱਲੀ ਜਾਂਦਾ।
ਹਾਂਜੀ ਮਿੱਤਰੋ, ਕੀ ਹਾਲ ਚਾਲ? ਹੈਪੀ ਲੱਗਾ ਟਰੈਕਟਰ ਚਲਾਉਣ, ਅਸੀਂ ਜਾ ਰਹੇ ਹਾਂ ਘਰੇ।
ਮੇਰੇ ਮੇਰੇ ਨਾਲ ਮੇਰੇ ਨਾਲ ਕੰਮ ਕਰਾਉਣ ਆਏ ਤੁਸੀਂ? ਮੇਰੇ ਨਾਲ ਕੰਮ ਕਰਾਉਣ ਆਏ ਤੁਸੀਂ?
ਆਓ ਯਾਰ।
ਚੱਲ ਠੀਕ ਆ, ਜਾਓ।
ਪਾਣੀ ਵੀ ਨਹੀਂ।
ਤੇ ਬਾਬੇ ਆਪਣੇ ਕੋਲ ਆਏ ਸੀਗੇ ਹੈਪੀ ਯਾਰ ਗੋਲੂ, ਤੇ ਇਹ ਚੱਲਦੇ ਨੇ ਹੁਣ ਘਰੇ। ਵਲੌਗ ਦਾ ਕਰਦੇ ਆ ਇੱਥੇ ਦੀ ਐਂਡ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ।
है जो तेरे पावन चरणों में आता है उसे कुछ ना कुछ जरूर मिलता है।
ਚਲਾ ਦੇ ਇਹਨੂੰ, ਖੋਲ ਤਾਂ ਲੈ ਇਹਨੂੰ ਅਰਜੀ ਨੂੰ।
ਦੋਵਾਂ ਲਾਣੀ ਪੈਣੀ
ਨਾ ਨਾ, ਇੱਕ ਨੂੰ ਲਾ, ਫਿਰ ਦੋ ਚੱਲਣਗੇ ਬਸ। ਚੱਲੂਗਾ ਵੀ ਇਹ
ਹੈ ਚਲੇਗਾ।
ਚੱਲੂਗਾ।
ਹੋਰ ਕੋਈ ਇੰਨੇ ਪੈਸੇ ਭੈਣ ਤੋਂ ਚੱਲੇ ਨਾ ਹੁਣ ਤੱਕ ਪਹੁੰਚਣ ਤੋਂ ਦੇ।
ਅੱਛਾ
ਉਹ ਨਾ ਭੈਣ ਤੋਂ ਦੂਸਰੀ ਨੂੰ ਅੱਗ ਲਾਣੀ।
ਚੱਲ ਪਿਆ, ਚੱਲ ਪਿਆ।